ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਅਸੀਂ ਫਿਰ ਤੁਹਾਡੇ ਨਾਲ ਹਾਜ਼ਰ ਹਾਂ ਜੀ ਤੇ ਅੱਜ ਅਸੀਂ doctor HARSHINDER KAUR PATIALA, YouTube ਸਾਡੀ ਹੈਲਥ ਚੈਨਲ ਜੇ, ਜਿਹਦੇ ਰਾਹੀਂ ਅਸੀਂ ਲਗਾਤਾਰ ਤੁਹਾਡੇ ਨਾਲ ਜੁੜਦੇ ਹਾਂ। ਹਰ ਵਾਰ ਧੰਨਵਾਦ ਦਿਲੋਂ ਕਰਦੇ ਹਾਂ ਕਿ ਤੁਸੀਂ ਸਾਨੂੰ ਹੱਲਾਸ਼ੇਰੀ ਦੇਣ ਤੋਂ ਤੁਸੀਂ ਵੀ ਜਿਵੇਂ ਨਹੀਂ ਥੱਕਦੇ, ਅਸੀਂ ਵੀ ਉਦੋਂ ਤੱਕ ਇਸੇ ਹੀ ਤਰ੍ਹਾਂ ਜਾਰੀ ਰੱਖਣਾ ਜੇ ਪ੍ਰੋਗਰਾਮ। ਮੈਂ ਹਾਂ ਜੀ doctor HARSHINDER Kaur, paediatrician, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਤੇ ਅਸੀਂ ਹਾਂ ਜੀ ਅੱਜ ਬੈਠੇ ਸ਼ਿਮਲਾ ਦੇ ਵਿੱਚ, ਤੇ ਅੱਜ ਇੱਥੋਂ ਠੰਡੀਆਂ ਠੰਡੀਆਂ ਹਵਾਵਾਂ, ਉਹਦੇ ਨਾਲ ਗੱਲ ਵੀ ਬੜੀ ਕਮਾਲ ਦੀ ਕਰਨੀ ਜੇ, ਜਿਹਦੇ ਵਿੱਚ ਇਹ ਵੀ ਜਿਵੇਂ ਪਿਛਲੇ ਅਸੀਂ ਪ੍ਰੋਗਰਾਮਾਂ 'ਚ ਦੱਸਦੇ ਹਾਂ, ਅੱਜ ਦਾ ਪ੍ਰੋਗਰਾਮ ਮੈਨੂੰ ਲੱਗਦਾ ਹੈ ਜੰਮਦੇ ਬੱਚੇ ਤੋਂ ਲੈ ਕੇ ਸੌ ਸਾਲ ਦੇ ਲਈ ਬਿਲਕੁਲ ਓਨਾ ਹੀ ਫਾਇਦੇਮੰਦ ਹੋਏਗਾ, ਕਿਉਂਕਿ ਅੱਜ ਗੱਲ ਅਸੀਂ ਕਰਨ ਲੱਗੇ ਹਾਂ ਅਹਿਮ ਇੱਕ ਨੁਕਤੇ ਤੇ, ਪ੍ਰੋਟੀਨ, ਜਿਸ ਤੋਂ ਬਗੈਰ ਤਾਂ ਕੋਈ ਵੀ ਚੀਜ਼ ਇਨਸਾਨੀ ਸਰੀਰ 'ਚ ਸੰਭਵ ਹੀ ਨਹੀਂ, ਕਿਉਂਕਿ ਸਾਡਾ ਸਰੀਰ ਜਿਹਨੂੰ ਚਾਹੀਦਾ ਜੇ ਕਾਰਬੋਹਾਈਡਰੇਟ, ਫੈਟ ਤੇ ਪ੍ਰੋਟੀਨ, ਤੇ ਸਾਡਾ ਦਿਮਾਗ, ਸਾਡੇ ਮਸਲਸ, ਸਾਡੇ ਪੱਠੇ, ਸਾਰਾ ਕੁਝ ਮੰਗਦੇ ਨੇ ਪ੍ਰੋਟੀਨ। ਤੇ ਫਿਰ ਅਹਿਮ ਗੱਲ ਇਹ ਜੇ ਕਿ ਵਾਧੂ ਵੀ ਖਰਾਬ ਕਰਦੀ ਜੇ, ਘੱਟ ਵੀ ਖਰਾਬ ਕਰਦੀ ਜੇ। ਜਿੱਥੇ ਭੁੱਖਮਰੀ ਦੇ ਨਾਲ ਅਸੀਂ ਜੂਝਦੇ ਪਏ ਹਾਂ, ਬਹੁਤ ਸਾਰੇ ਬੇਅੰਤ ਲੋਕ ਦੋ ਵੇਲੇ ਦੀ ਰੋਟੀ ਨੂੰ ਤਰਸਦੇ, ਪ੍ਰੋਟੀਨ ਹੀ ਕਿੱਥੇ ਪੂਰੀ ਕਰ ਸਕਣਗੇ, ਉੱਥੇ ਵਾਧੂ ਪ੍ਰੋਟੀਨ ਸਾਡੇ ਗੁਰਦੇ ਤੱਕ ਉਡਾ ਦਿੰਦਾ ਜੇ, ਬਹੁਤ ਨੁਕਸਾਨ ਕਰਦਾ ਜੇ। ਸੋ ਇਹਦਾ ਮਤਲਬ ਇਹ ਸਿਰਫ ਸਹੀ ਮਾਤਰਾ ਹੀ ਪਤੀ ਪਤਾ ਹੋਣ ਦੀ ਲੋੜ ਹੈ, ਵੱਖੋ ਵੱਖ ਉਮਰ ਵਿੱਚ ਕਿਹੜੀ ਕਿਹੜੀ ਖੁਰਾਕ ਵਿੱਚ ਕਿੰਨੀ ਅਸੀਂ ਪ੍ਰੋਟੀਨ ਲੰਘਾ ਜਾਂਦੇ ਹਾਂ। ਤੇ ਫਿਰ ਸਾਡੇ ਨੌਜਵਾਨ ਬੱਚੇ ਜੋ ਜਿੰਮ ਦੇ ਵਿੱਚ ਕਈ ਵਾਰ ਬੇਲੋੜੀ ਪ੍ਰੋਟੀਨ ਖਾ ਕੇ ਬਿਮਾਰ ਵੀ ਹੋ ਜਾਂਦੇ ਨੇ, ਉਹਦੇ ਬਾਬਤ ਮੇਰਾ ਖਿਆਲ ਹੈ ਡਾਕਟਰ ਗੁਰਪਾਲ ਕਿ ਅਸੀਂ ਬਹੁਤ ਡਿਟੇਲ 'ਚ ਪ੍ਰੋਗਰਾਮ ਸੋਇਆਬੀਨ ਦੇ ਉੱਤੇ ਕੀਤਾ ਹੋਇਆ, ਜੋ ਸਾਡੀ YouTube channel ਪਰ ਤੁਹਾਨੂੰ ਸਬਸਕ੍ਰਾਈਬ ਕਰਨੀ ਪੈਣੀ ਜੇ ਤਾਂ ਕਿ ਉਹ ਪ੍ਰੋਗਰਾਮ ਦੇਖ ਸਕੋ।
ਬਿਲਕੁਲ। ਤੇ ਇਕੱਲਾ ਇਹ ਨਹੀਂ, ਅਸੀਂ ਖੁਰਾਕ ਦੇ ਵਿੱਚ ਜਿਹੜੇ ਵੱਖ-ਵੱਖ ਤੱਤ ਨੇ, ਜਿਵੇਂ ਤੁਸੀਂ ਗੱਲ ਕੀਤੀ ਪ੍ਰੋਟੀਨ, ਕਾਰਬੋਹਾਈਡਰੇਟ, ਫੈਟ, ਉਹ ਸ਼ੂਗਰ ਦੇ ਮਰੀਜ਼ ਦੇ ਲਈ ਕਿੰਨੀ ਜ਼ਰੂਰੀ ਹੈ, ਇਸੇ ਤਰੀਕੇ ਨਾਲ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ ਕਿੰਨੀ ਲੈਣੀ ਹੈ, ਗੁਰਦਿਆਂ ਦੇ ਮਰੀਜ਼ ਨੇ ਕੀ ਲੈਣੀ ਹੈ, ਅਸੀਂ ਸਾਰੇ ਟੌਪਿਕਸ ਜ਼ਰੂਰ ਕਵਰ ਕੀਤੇ ਨੇ। ਪਰ ਅੱਜ ਤੁਸੀਂ ਬੜਾ ਵਧੀਆ ਇਹ ਸਾਡੇ ਸਰੋਤਿਆਂ ਦੀ ਡਿਮਾਂਡ ਤੇ ਹੀ ਹੈ, ਪਰ ਯਾਦ ਰੱਖਣ ਵਾਲੀ ਗੱਲ ਹੈ ਕਿ ਜਿੱਥੇ ਜੇ ਅਸੀਂ ਪ੍ਰੋਟੀਨ ਪ੍ਰੋਟੀਨ ਰੋਜ਼ ਕਰਦੇ ਹਾਂ, ਪ੍ਰੋਟੀਨ ਸਪਲੀਮੈਂਟੇਸ਼ਨ, ਪ੍ਰੋਟੀਨ ਖਾਈਏ, ਇਹ ਗੱਲ ਭੁੱਲੀਏ ਨਾ ਕਿ ਦੁਨੀਆ ਭਰ 'ਚ ਜਿਹੜੀ ਭੁੱਖਮਰੀ ਤੇ ਗਰੀਬੀ ਫੈਲੀ ਪਈ ਹੈ, ਉਹ ਇਕੱਲੀ ਭਾਰਤ ਵਿੱਚ ਨਹੀਂ ਹੈ। ਅਫਰੀਕਾ ਜੂਝਦਾ ਪਿਆ ਹੈ ਤੇ ਅੱਜ ਜੇ ਜਿੱਥੇ ਜਿੱਥੇ ਲੜਾਈ ਹੋ ਰਹੀ ਹੈ, ਉੱਥੇ ਛੋਟੇ ਬੱਚੇ ਤੇ ਗਰਭਵਤੀ ਮਾਵਾਂ ਤੇ ਹਰ ਕਿਸੇ ਨੂੰ ਭੁੱਖਮਰੀ ਦਾ ਬਹੁਤ ਤਗੜਾ ਹਮਲਾ ਹੋ ਰਿਹਾ। ਤੇ ਜਿੱਥੇ ਹੁਣ ਮਹਿੰਗਾਈ ਵੀ ਵੱਧਦੀ ਜਾ ਰਹੀ ਹੈ, ਜਿਹੜੇ ਵੈਸਟਰਨ ਵਰਲਡ ਕੰਟਰੀਜ਼ ਨੇ, ਉੱਥੇ ਵੀ ਪ੍ਰੋਟੀਨ ਦੀ ਕਮੀ ਕੋਈ ਐਸੀ ਨਹੀਂ ਹੈ ਕਿ ਬੜੀ ਕੋਈ ਸਾਡੇ ਇਕੱਲੇ ਗਰੀਬਾਂ ਦੀ ਹੈ, ਹਰ ਦੁਨੀਆ ਦੇ ਹਰ ਕੋਨੇ ਦੇ ਵਿੱਚ ਇਹ ਲੱਭਦੀ ਆ।
ਬਿਲਕੁਲ ਤੇ ਬਿਲਕੁਲ ਜੀ, ਤੇ ਪ੍ਰੋਟੀਨ ਇਸ ਕਰਕੇ ਵੀ ਜ਼ਰੂਰੀ ਹੈ ਕਿ ਕੁਝ ਐਸੈਂਸ਼ੀਅਲ ਅਮਾਈਨੋ ਐਸਿਡਸ ਸਾਡਾ ਸਰੀਰ ਬਣਾਉਂਦਾ ਨਹੀਂ। ਸੋ ਉਹ ਜਿਵੇਂ ਅਸੀਂ ਸੋਇਆਬੀਨ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਉਹ ਤੁਸੀਂ ਜ਼ਰੂਰ ਅਲੱਗ ਤੋਂ, ਕਿਉਂਕਿ ਉਹ ਸਾਰਾ ਕੁਝ ਇੱਕ ਪ੍ਰੋਗਰਾਮ 'ਚ ਕਵਰ ਕਰਨਾ ਨਹੀਂ ਸੰਭਵ, ਉਹਦੇ ਤੇ ਪੂਰਾ ਅਲੱਗ ਪੰਦਰਾਂ ਮਿੰਟ ਦਾ ਪ੍ਰੋਗਰਾਮ ਤੁਸੀਂ ਸਾਡੀ YouTube ਦੇ ਵਿੱਚ ਹੀ ਦੇਖ ਸਕਦੇ ਹੋ। ਪਰ ਗੁਰਪਾਲ, ਆਪਾਂ ਸ਼ੁਰੂ ਕਰਦੇ ਹਾਂ ਜੀ ਕਿ ਕਿਹੜੇ-ਕਿਹੜੇ ਫੂਡ ਸਪਲੀਮੈਂਟਸ ਨੇ, ਰੋਜ਼ ਕਿੰਨੀ ਪ੍ਰੋਟੀਨ ਖਾਣੀ ਜੇ, ਵਾਧੂ ਦੇ ਸਾਈਡ ਇਫੈਕਟਸ ਕੀ ਨੇ, ਪ੍ਰੋਟੀਨ ਸਪਲੀਮੈਂਟ ਕੀ ਬਲਾ ਜੇ, ਤੇ ਨਾਰਮਲ ਕੁਦਰਤੀ ਢੰਗ ਨਾਲ ਕਿਵੇਂ ਲਈਏ, ਕਿਉਂ ਜ਼ਰੂਰੀ ਡਾਕਟਰਾਂ ਕੋਲ ਜਾ ਕੇ ਅਸੀਂ ਪ੍ਰਿਸਕ੍ਰਿਪਸ਼ਨ ਲਿਖਾਉਂਦੇ ਫਿਰੀਏ।
ਬਿਲਕੁਲ ਬਿਲਕੁਲ।
ਸਾਡਾ ਜੇ ਕੁਛ ਕੁ ਥੋੜਾ ਜਿਹਾ ਇਸ ਬਾਬਤ ਜ਼ਰੂਰ ਦੱਸੋ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਇੱਕ ਰਿਕੁਆਇਰਮੈਂਟ ਕਿੰਨੀ ਹੁੰਦੀ ਹੈ ਜੀ, ਬਿਲਕੁਲ ਸਿੰਪਲ ਜਿਹਾ ਕਨਸੈਪਟ ਹੈ ਜੀ, ਪੁਆਇੰਟ ਅੱਠ ਗ੍ਰਾਮ ਪਰ ਕਿਲੋ ਬਾਡੀ weight ਤੁਹਾਡਾ ਜਿਹੜਾ ਹੈ, ਉਹਦੇ ਹਿਸਾਬ ਦੇ ਨਾਲ ਹਰ ਕਿਸੇ ਨੂੰ ਪ੍ਰੋਟੀਨ ਦੀ ਰਿਕੁਆਇਰਮੈਂਟ। ਇਹ ਤਾਂ ਹੋ ਗਈ ਜੀ ਬਿਲਕੁਲ ਨਾਰਮਲ। ਜੇ ਦੋ ਹਜ਼ਾਰ ਤੇ ਤਕਰੀਬਨ ਆਪਣਾ ਪ੍ਰੋਟੀਨ ਜਿਹੜਾ ਹੈ ਉਹ ਟੋਟਲ ਕੈਲੋਰੀਆਂ ਦਾ ਦਸ ਪਰਸੈਂਟ ਤੋਂ ਲੈ ਕੇ ਪੈਂਤੀ ਪਰਸੈਂਟ ਦੇ ਵਿੱਚ ਵਿੱਚ ਹੋਣਾ ਚਾਹੀਦਾ। ਸੋ ਜੇ ਅਸੀਂ ਸੋਚ ਲਈਏ ਕਿ ਦੋ ਹਜ਼ਾਰ ਕੈਲੋਰੀਆਂ ਕਿਸੇ ਅਡਲਟ ਨੇ ਲੈਣੀਆਂ ਤੇ ਪੰਜਾਹ ਗ੍ਰਾਮ ਤੋਂ ਲੈ ਕੇ ਇੱਕ ਸੌ ਪਝੱਤਰ ਗ੍ਰਾਮ ਪ੍ਰੋਟੀਨ ਪੂਰੇ ਦਿਨ ਦੇ ਵਿੱਚ ਜਾਣਾ ਚਾਹੀਦਾ। ਤੇ ਲੇਕਿਨ ਜੇ ਪਝੱਤਰ ਗ੍ਰਾਮ ਹੈ ਤੇ ਤਕਰੀਬਨ ਸੱਠ ਕਿਲੋ ਦੇ ਬੰਦੇ ਨੂੰ ਚਾਹੀਦਾ। ਸੋ ਉਸ ਤੋਂ ਬਾਅਦ ਜਿਹੜੇ ਰੈਗੂਲਰ ਐਕਸਰਸਾਈਜ਼ ਕਰਦੇ ਨੇ ਉਹਨਾਂ ਨੂੰ ਇੱਕ ਤੋਂ ਡੇਢ ਗ੍ਰਾਮ ਪ੍ਰੋਟੀਨ ਪਰ ਕੇਜੀ, ਜਿਹੜੇ ਦੌੜ ਲਾਉਂਦੇ ਨੇ, ਰੈਗੂਲਰਲੀ ਰਨਿੰਗ ਕਰਦੇ ਨੇ, ਉਹਨਾਂ ਦੀ ਪ੍ਰੋਟੀਨ ਰਿਕੁਆਇਰਮੈਂਟ ਇੱਕ ਪੁਆਇੰਟ ਦੋ ਤੋਂ ਇੱਕ ਪੁਆਇੰਟ ਸੱਤ ਗ੍ਰਾਮ ਪਰ ਕੇਜੀ, ਤੇ ਐਕਸੈਸ ਪ੍ਰੋਟੀਨ ਨੂੰ ਅਸੀਂ ਕਹਿੰਦੇ ਆ ਜੀ ਦੋ ਗ੍ਰਾਮ ਤੋਂ ਪਰ ਕੇਜੀ ਤੋਂ ਉੱਪਰ। ਲੇਕਿਨ ਖਾਸ ਗੱਲ ਇਹ ਹੈ ਕਿ ਜੇ ਤੁਸੀਂ ਮੋਟਾਪੇ ਦਾ ਸ਼ਿਕਾਰ ਹੋ ਤੇ ਆਪਣੇ ਵਧੇ ਹੋਏ weight ਦੇ ਨਾਲ ਪ੍ਰੋਟੀਨ ਨਾ ਕੈਲਕੂਲੇਟ ਕਰੋ, ਹਾਈਟ ਦੇ ਹਿਸਾਬ ਦੇ ਨਾਲ ਤੁਹਾਡੇ ਡਾਈਟੀਸ਼ੀਅਨ ਜਿਹੜੇ ਨੇ ਜਿਹੜੇ ਉਹ ਦੱਸਣਗੇ ਆਈਡੀਅਲ weight ਦੇ ਹਿਸਾਬ ਨਾਲ ਪ੍ਰੋਟੀਨ।
ਜੀ। ਸੋ ਬਿਲਕੁਲ ਬਹੁਤ ਅਹਿਮ ਨੁਕਤਾ ਜੇ, ਖਿਆਲ ਰੱਖਿਓ ਕਿ ਆਪਾਂ ਸਿਰਫ ਵੇਇੰਗ ਮਸ਼ੀਨ ਤੇ ਖੜੇ ਹੋ ਕੇ ਉਸੇ ਹਿਸਾਬ ਨਾਲ ਕੈਲਕੂਲੇਟ ਕਰਕੇ ਕਿਤੇ ਪ੍ਰੋਟੀਨ ਚਾਰ ਗ੍ਰਾਮ ਪ੍ਰਤੀ ਕਿਲੋ ਸ਼ੁਰੂ ਹੋ ਜਾਵੇ ਤੁਹਾਡੀ, ਇਹੋ ਜਿਹਾ ਕੰਮ ਨਾ ਕਰਿਓ।
ਬਿਲਕੁਲ
ਸੋ ਅਪਰ ਲਿਮਿਟ ਤੁਹਾਨੂੰ ਦੱਸ ਦਿੱਤੀ ਹੈ ਕਿ ਦੋ ਗ੍ਰਾਮ ਤੋਂ ਉੱਪਰ ਕਿਸੇ ਹੀ ਹਾਲ, ਇਹਨੂੰ ਵੱਧ ਗਿਣਦੇ ਆ ਆਲਰੇਡੀ।
ਬਿਲਕੁਲ
ਸੋ ਤੁਸੀਂ ਇੰਨੀ ਕੁ ਪਲੀਜ਼ ਕਿਰਪਾ ਕਰਕੇ ਜ਼ਰੂਰ ਦੱਸ ਦਿਓ ਕਿ ਕਿੰਨੀ ਲੈਣੀ ਜੇ। ਹੁਣ ਦੱਸੋ ਜੀ ਸਾਨੂੰ ਸੋਰਸਿਸ ਕੀ ਨੇ, ਕਿੱਥੋਂ ਲਈਏ ਪ੍ਰੋਟੀਨ?
ਬਿਲਕੁਲ। ਪ੍ਰੋਟੀਨ ਲੈਣ ਦੇ ਜੀ ਦੋ ਸੋਰਸਿਸ ਨੇ, ਇੱਕ ਤਾਂ ਹੁੰਦੇ ਨੇ ਵੈਜੀਟੇਬਲ ਤੇ ਇੱਕ ਹੁੰਦੇ animal protein. So vegetable protein ਦੇ ਵਿੱਚ ਦੇਖੋ ਜੀ ਹੋ ਗਿਆ ਸੋਇਆ ਤੇ ਸੋਇਆ ਤੋਂ ਬਣੀਆਂ ਹੋਈਆਂ ਚੀਜ਼ਾਂ, ਜਿਵੇਂ ਉਹਨੂੰ ਕਹਿੰਦੇ ਆ ਟੋਫੂ, ਤੇ ਫਿਰ ਹੋ ਗਏ ਜੀ ਨਟਸ।
ਫੇਰ ਹੋ ਗਈਆਂ
ਯਾਨੀ ਕਾਜੂ, ਬਦਾਮ, ਅਖਰੋਟ।
ਬਿਲਕੁਲ। ਫੇਰ
ਪਰ ਇਹ ਫੇਰ ਤੁਹਾਨੂੰ ਮੈਂ ਵਿੱਚ ਟੋਕ ਰਹੀ ਹਾਂ, ਮੈਨੂੰ ਹਾਲਾਂਕਿ ਬੜੇ ਜਣੇ ਕਹਿੰਦੇ ਨੇ ਟੋਕ ਦਿੰਨੀ ਆ। ਭਈ ਅਸੀਂ ਜਦੋਂ ਹੈਗੇ ਹੀ ਹਸਬੈਂਡ ਵਾਈਫ ਆ, ਟੋਕਾ ਟੋਕਾਈ ਤੋਂ ਬਗੈਰ ਪ੍ਰੋਗਰਾਮ 'ਚ ਮਜ਼ਾ ਹੀ ਕੀ ਹੋਇਆ? ਮੁੱਠੀ ਬੰਦ ਭਰ ਕੇ ਹੀ ਲੈਣਾ, ਐਵੇਂ ਨਾ ਵਾਧੂ ਲੈ ਜਾਣਾ। ਦੱਸੋ ਜੀ ਅੱਗੋਂ।
ਤੇ ਫਲੀਆਂ, ਫਲੀਆਂ ਬੜਾ ਵਧੀਆ ਸੋਰਸ ਹੈ ਪ੍ਰੋਟੀਨ ਦਾ। ਤੇ ਹਰੀਆਂ ਫਲੀਆਂ।
ਯਾਨੀ ਹਰੀਆਂ ਫਲੀਆਂ।
ਤੇ ਵੈਸੇ ਵੀ ਨਾ ਇਹ ਸਾਡੇ ਕਿਸਾਨ ਭਰਾਵਾਂ ਲਈ ਵੀ ਬੜਾ ਵਧੀਆ ਕਿ ਤੁਸੀਂ ਜਦੋਂ ਨਾੜ ਨੂੰ ਅੱਗ ਲਾ ਦਿੰਦੇ ਹੋ ਨਾ, ਤੇ ਉਸ ਤੋਂ ਚੰਗਾ ਜੇ ਵਿੱਚ ਮੂੰਗੀ ਦੀ ਦਾਲ ਲਾਈ ਹੋਏ ਤੇ ਜਿਹਦਾ ਬੂਟਾ ਬਚ ਜੇ ਨਾ, ਉਹਨੂੰ ਵਿੱਚ ਹੀ ਵਾਹ ਦਿਓ, ਉਹ ਜ਼ਮੀਨ ਦੇ ਵਿੱਚ ਪ੍ਰੋਟੀਨ ਵੱਧ ਜਾਣਾ ਤੇ ਅਮਾਈਨੋ ਐਸਿਡ ਵੱਧ ਜਾਣੇ, ਖਾਦਾਂ ਦੀ ਲੋੜ ਵੀ ਘੱਟ ਜਾਣੀ ਆ। ਖੈਰ, ਇਸੇ ਤਰੀਕੇ ਨਾਲ ਦਾਲਾਂ, ਰਾਜਮਾ, ਛੋਲੇ ਬੜਾ ਵਧੀਆ ਸੋਰਸ ਹੈ। ਤੇ ਬੀਜ, ਅੱਜ ਕੱਲ੍ਹ ਬੀਜ ਖਾਣ ਦਾ ਬਹੁਤ ਫੈਸ਼ਨ ਹੈ, ਉਹ ਵੀ ਵਧੀਆ ਸੋਰਸ ਹੈ।
ਵੈਸੇ ਮੈਨੂੰ ਲੱਗਦਾ ਹੈ ਡਾਕਟਰ ਗੁਰਪਾਲ ਕਿ ਇੰਨੇ ਬੀਜ ਮਾਰਕੀਟ ਵਿੱਚ ਹੁਣ ਇੰਨੇ ਮਹਿੰਗੇ ਮਹਿੰਗੇ ਸਾਰੇ ਕੱਦੂ ਪੇਠਿਆਂ ਦੇ ਬੀਜ ਧਰ ਦਿੱਤੇ ਨੇ, ਇੰਨੇ ਅਸੀਂ ਖਾਣ ਲੱਗ ਗਏ, ਮੈਨੂੰ ਤਾਂ ਡਰ ਲੱਗਦਾ ਕਦੇ ਕਦੇ ਖੇਤਾਂ 'ਚ ਬੀਜਣ ਲਈ ਕੁਝ ਛੱਡਣਾ ਹੀ ਨਹੀਂ ਅਸੀਂ, ਸਾਰਾ ਹੀ ਖਾ ਜਾਣਾ ਅਸੀਂ ਕਿ ਬੀਜ ਹੀ ਨਾ ਰਹਿਣ।
ਸਾਰਾ ਅਸੀਂ ਉਹੀ ਖਾ ਜਾਣਾ।
ਸੋ ਉਹ ਮਹਿੰਗੇ ਮਹਿੰਗੇ ਬੀਜ ਲੈਣ ਨਾਲੋਂ ਆਪਣਾ ਘਰ ਦਾ ਲਿਆਓ ਨਾ ਹਦਵਾਣਾ, ਉਹ ਖਾ ਲਓ। ਘਰ ਦਾ ਲਿਆਓ ਜੀ ਖਰਬੂਜਾ, ਉਹ ਪੇਠਾ ਚਾੜੋਗੇ ਉਹ ਸੁਕਾ ਲਿਓ, ਉਸੇ ਚੋਂ ਲੈ ਲਿਆ ਕਰੋ। ਬਾਜ਼ਾਰ ਕਿਉਂ ਆਪਾਂ ਸੌ ਸੌ ਗੁਣਾ ਮਹਿੰਗੇ ਲੈਣੇ ਨੇ।
ਤੇ ਜਿਹੜਾ ਸੋਇਆਬੀਨ ਹੈ ਜੀ, ਉਹ ਤਾਂ ਬਹੁਤ ਹੀ ਵਧੀਆ ਸੋਰਸ ਹੈ ਪ੍ਰੋਟੀਨ ਦਾ, ਤੇ ਅਸੀਂ ਸੋਇਆਬੀਨ ਦੇ ਇੱਕ ਸਪੈਸ਼ਲ ਪੂਰਾ ਟਾਕ ਵੀ ਕੀਤੀ ਹੈ।
ਜੀ। ਉਹ ਆਪਾਂ ਮੇਰਾ ਖਿਆਲ ਬਹੁਤਾ ਨਹੀਂ ਉਹਦੇ ਤੇ ਖਿੱਚਦੇ ਸੋਇਆਬੀਨ, ਕਿਉਂਕਿ ਅਲੱਗ ਪੂਰਾ ਕਰ ਚੁੱਕੇ ਹੋਏ ਆ, ਕਿੰਨੀ ਮਾਤਰਾ ਕੀ ਕੁਛ ਉਸ ਚ ਕਮਾਲ ਜੇ, ਉਹ ਜ਼ਰੂਰ ਤੁਸੀਂ ਦੇਖ ਸਕਦੇ ਹੋ ਜੋ ਆਲਰੇਡੀ ਚੜਿਆ ਜੀ। ਅੱਗੇ।
ਤੇ ਜਿਹੜੇ ਜੀ ਨਾਨ ਵੈਜੀਟੇਰੀਅਨ ਖਾਂਦੇ ਨੇ, ਉਹਨਾਂ ਨੂੰ ਚਿਕਨ ਵਧੀਆ ਸੋਰਸ ਹੈ, ਟਰਕੀ ਵਧੀਆ ਸੋਰਸ ਹੈ, ਮੱਛੀ ਤੇ ਹੋਰ ਜਿਹੜੇ ਸਮੁੰਦਰ ਜਾਂ ਪਾਣੀ ਤੋਂ ਫੜੇ ਜਾਂਦੇ ਨੇ, ਅੰਡਿਆਂ ਦਾ ਚਿੱਟਾ ਜਿਹੜਾ ਹੈ ਐਗ ਵਾਈਟ, ਤੇ ਲੋ ਫੈਟ ਡੇਰੀ, ਦੁੱਧ, ਪਨੀਰ, ਮੱਖਣ ਦੇ ਵਿੱਚ ਫੈਟ ਹੈ। ਸੋ ਦੁੱਧ, ਪਨੀਰ ਬਹੁਤ ਵਧੀਆ ਸੋਰਸ ਹੈ,
ਯਾਨੀ ਉਹਦੇ ਚ ਫੈਟ ਵੀ ਹੈ ਪਰ ਨਾਲੋਂ ਨਾਲ ਉਹ ਪ੍ਰੋਟੀਨ ਵੀ ਬਹੁਤ ਜ਼ਿਆਦਾ ਜੇ।
ਪ੍ਰੋਟੀਨ ਵੀ ਹੈ, ਬਿਲਕੁਲ।
ਜੀ।
ਸੋ ਇਹ ਵਧੀਆ ਸੋਰਸ ਨੇ। ਤਾਂ ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਭਾਵੇਂ ਅਸੀਂ ਕਹਿ ਤਾ ਕਿ ਐਨੇ ਪਰਸੈਂਟ ਤੁਸੀਂ ਦਸ ਪਰਸੈਂਟ ਤੋਂ ਪੈਂਤੀ ਪਰਸੈਂਟ ਪ੍ਰੋਟੀਨ, ਪਰ ਖਾਓ ਕਿਵੇਂ? ਪ੍ਰੋਟੀਨ ਖਾਣ ਦਾ ਟਾਈਮ ਹੈ ਜੀ, ਆਪਣੀ ਜਿਹੜੀ ਟੋਟਲ ਪ੍ਰੋਟੀਨ ਦੀ ਰਿਕੁਆਇਰਮੈਂਟ ਹੈ ਉਹਨੂੰ ਸਾਰੇ ਦਿਨ ਦੇ ਵਿੱਚ ਵੰਡ ਕੇ ਖਾਣਾ ਹੈ। ਤੋ ਇਹ ਕਦੇ ਵੀ
ਯਾਨੀ ਇੱਕੋ ਵੇਲੇ ਟੋਕਰਾ ਭਰ ਕੇ ਨਹੀਂ ਖਾ ਸਕਦੇ।
ਬਿਲਕੁਲ ਇਹ ਨਹੀਂ ਕਰਨਾ ਕਿ ਸਵੇਰੇ ਨਾਸ਼ਤੇ ਦੇ ਵਿੱਚ ਸਿਰਫ ਪ੍ਰੋਟੀਨ ਖਾ ਰਹੇ ਹੋ। ਪ੍ਰੋਟੀਨ ਖਾਣ ਦਾ ਮਤਲਬ ਹੈ ਕਿ ਤੁਸੀਂ ਪੂਰਾ ਉਹਦਾ ਜਿਹੜਾ ਹਿੱਸਾ ਹੈ ਵੰਡ ਕੇ ਤਿੰਨੋਂ ਟਾਈਮ ਖਾਓ, ਨਾਲ ਉਹਦੇ ਦਾਲ ਫਰੂਟਸ, ਸਬਜ਼ੀਆਂ, ਵੈਜੀਟੇਬਲਸ, ਨਾਲ ਉਹਦੇ ਹੋਲ ਵੀਟ ਗ੍ਰੇਨਸ, ਆਹ ਤਿੰਨੋਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ।
ਯਾਨੀ ਛਾਣ ਬੂਰੇ ਵਾਲਾ ਆਟਾ ਉਹ ਜ਼ਿਆਦਾ ਅਹਿਮ ਜੇ।
ਬਿਲਕੁਲ। ਤੇ ਬੜਾ ਇਹ ਕਹਾਣੀ ਹੁੰਦੀ ਹੈ ਜੀ, ਅਸੀਂ ਪ੍ਰੋਟੀਨ ਵੱਧ ਖਾਂਦੇ ਹਾਂ ਤੇ ਉਹਦੇ ਨਾਲ ਭਾਰ ਘਟਦਾ ਤੇ ਮਸਲ ਬਣਦੇ ਨੇ। ਸੋ ਸਭ ਤੋਂ ਪਹਿਲਾਂ ਮੈਂ ਕਨਸੈਪਟ ਕਲੀਅਰ ਕਰਦੇ ਹਾਂ ਕਿ ਜੇ ਪ੍ਰੋਟੀਨ ਤੁਸੀਂ ਖਾ ਰਹੇ ਹੋ, ਜਿੰਨਾ ਵੀ ਰਿਕੁਆਇਰਮੈਂਟ ਹੈ ਇੱਕ ਪੁਆਇੰਟ ਸੱਤ ਗ੍ਰਾਮ ਪ੍ਰੋਟੀਨ ਪਰ ਕੇਜੀ ਤੋਂ ਉੱਪਰ ਤਾਂ ਖਾਣਾ ਹੀ ਨਹੀਂ ਕਿਸੇ ਹਾਲਤ ਵਿੱਚ। ਉਹ ਜਿਹੜੇ ਜਿਮ ਦੇ ਵਿੱਚ ਜਾ ਕੇ ਵਧੀਆ ਐਕਸਰਸਾਈਜ਼ ਕਰਦੇ ਨੇ, ਮਸਲ ਬਿਲਡਿੰਗ ਕਰਦੇ ਨੇ। ਇੰਪੋਰਟੈਂਟ ਗੱਲ ਹੈ, ਮਸਲ ਤਾਂ ਉਦੋਂ ਹੀ ਬਣਨੇ ਨੇ ਜਦੋਂ weight training ਕਰਨੀ ਹੈ। ਸੋ ਇਕੱਲੇ ਪ੍ਰੋਟੀਨ ਖਾਣ ਨਾਲ ਕਿਸੇ ਦੇ ਮਸਲ ਨਹੀਂ ਬਣਨੇ ਤੇ ਭਾਰ ਵੀ ਨਹੀਂ ਘਟਣਾ ਜਦੋਂ ਤੱਕ ਐਕਸਰਸਾਈਜ਼ ਨਹੀਂ ਕਰਨੀ।
ਬਿਲਕੁਲ। ਇੱਕ ਹੋਰ ਥੋੜਾ ਜਿਹਾ ਦੱਸੋ ਕਿ ਜਿਵੇਂ ਇੱਕ ਤੁਸੀਂ ਕਿਹਾ ਵੰਡ ਵੰਡ ਕੇ ਲੈਣੀ ਹੈ, ਤਾਂ ਇੱਕ ਵੇਲੇ ਦੇ ਯਾਨੀ ਜਦੋਂ ਅਸੀਂ ਖਾਣ ਬੈਠੇ ਹਾਂ, ਸਵੇਰ ਦਾ ਭਾਵੇਂ ਦੁਪਹਿਰ ਦਾ ਭਾਵੇਂ ਰਾਤ ਦਾ, ਉਹ ਕਿੰਨੀ ਮਾਤਰਾ ਵਿੱਚ ਅਸੀਂ ਇੱਕ ਵੇਲੇ ਦੇ ਖੁਰਾਕ, ਇੱਕ ਵੇਲੇ ਦੇ ਖਾਣੇ 'ਚ?
ਤਕਰੀਬਨ ਪੰਦਰਾਂ ਤੋਂ ਤੀਹ ਗ੍ਰਾਮ ਪ੍ਰੋਟੀਨ ਜਿਹੜਾ ਹੈ ਜੀ ਹਰ ਖੁਰਾਕ ਦੇ ਵਿੱਚ ਆਉਣਾ ਚਾਹੀਦਾ। ਤੇ ਆਪਣਾ ਪੈਸਾ ਜੀ ਕਿਰਪਾ ਕਰਕੇ ਬਰਬਾਦ ਨਾ ਕਰੋ, ਇਹਦੀ ਫਾਲਤੂ ਪ੍ਰੋਟੀਨ ਖਾ ਖਾ ਕੇ ਕੋਈ ਫਾਇਦਾ ਨਹੀਂ ਹੋਣਾ।
ਲਓ ਜੀ, ਮੇਰਾ ਖਿਆਲ ਹੈ ਮੈਂ ਥੋੜਾ ਜਿਹਾ ਅੰਦਾਜ਼ਾ ਇਸ ਤੋਂ ਪਹਿਲਾਂ ਕਿ ਦੱਸਾਂ ਅਲੱਗ-ਅਲੱਗ ਖੁਰਾਕਾਂ 'ਚ ਕੀ ਨੇ, ਤੁਸੀਂ ਮੇਰਾ ਖਿਆਲ ਹੈ ਥੋੜਾ ਜਿਹਾ ਜੇ ਸਪਲੀਮੈਂਟਸ ਬਾਰੇ ਦੱਸ ਦਿਓ, ਫਿਰ ਮੈਂ ਥੋੜੀ ਡਿਟੇਲ 'ਚ ਮੈਂ ਵੀ ਥੋੜਾ ਜਿਹਾ ਯੋਗਦਾਨ ਪਾ ਦਊਂਗੀ ਅੱਜ।
ਬਿਲਕੁਲ, ਕਿਉਂਕਿ ਨਹੀਂ ਬੜਾ ਜ਼ਰੂਰੀ ਹੈ ਹਰਸ਼ਿੰਦਰ ਤੁਹਾਡੇ ਲਈ, ਕਿਉਂਕਿ ਦੇਖੋ ਬੱਚਿਆਂ ਦੇ ਵਿੱਚ, ਛੋਟੇ ਬੱਚੇ 'ਚ, ਵੱਧਦੇ ਬੱਚੇ ਦੇ ਵਿੱਚ ਜਿਹੜੀ ਪ੍ਰੋਟੀਨ ਰਿਕੁਆਇਰਮੈਂਟ ਹੈ ਉਹ ਕਿੰਨੀ ਕਿੰਨੀ ਹੈ ਉਹ ਤੁਸੀਂ ਦੱਸੋ। ਸੋ ਪ੍ਰੋਟੀਨ ਸਪਲੀਮੈਂਟੇਸ਼ਨ ਦਾ ਅੱਜਕੱਲ੍ਹ ਬੜਾ ਫੈਸ਼ਨ ਹੈ ਤੇ ਬਾਜ਼ਾਰੋਂ ਵੀ ਬੜੇ ਮਿਲਦੇ ਨੇ, ਪਰ ਕੋਈ ਵੀ ਫੂਡ ਸਪਲੀਮੈਂਟ ਚੂਜ਼ ਕਰਨ ਤੋਂ ਪਹਿਲਾਂ ਪ੍ਰੋਟੀਨ ਸਪਲੀਮੈਂਟ ਜਿਹੜਾ ਤੁਹਾਡੇ ਲਈ ਵਧੀਆ, ਇਹ ਯਾਦ ਰੱਖ ਲਿਓ। ਇਹਦੇ 'ਚ ਚਾਰ ਚੀਜ਼ਾਂ ਦੇਖ ਲਿਓ, ਉਹਦਾ ਲੇਬਲ ਪੜ੍ਹ ਲਿਓ। ਇੱਕ ਤਾਂ ਉਹਦੇ ਵਿੱਚ ਘੱਟੋ ਘੱਟ ਦੋ ਸੌ ਗ੍ਰਾਮ ਕੈਲੋਰੀ ਹੋਣੀ ਚਾਹੀਦੀ ਹੈ ਜਿੰਨਾ ਤੁਸੀਂ ਇੱਕ ਵਾਰੀ 'ਚ ਲੈਣਾ। ਨੰਬਰ ਦੋ, ਉਹਦੇ ਵਿੱਚ ਦੋ ਪਰਸੈਂਟ ਦੋ ਗ੍ਰਾਮ ਤੋਂ ਵੱਧ ਸੈਚੂਰੇਟਿਡ ਫੈਟ ਨਹੀਂ ਹੋਣਾ ਚਾਹੀਦਾ।
ਯਾਨੀ ਬਾਹਰ ਦਾ ਲੇਬਲ ਜਦੋਂ ਤੁਸੀਂ ਪੜੋਗੇ ਉਹਦੇ ਵਿੱਚ ਮਾਤਰਾ ਲਿਖੀ ਹੁੰਦੀ ਜੇ, ਉਸ 'ਚ ਦੇਖ ਲੈਣਾ ਸੈਚੂਰੇਟਿਡ ਥਿੰਦਾ, ਸੈਚੂਰੇਟਿਡ ਫੈਟ, ਉਹ ਦੇਖ ਲਿਓ ਜੀ ਦੋ ਗ੍ਰਾਮ ਤੋਂ ਵੱਧ ਕਿਸੇ ਹਾਲ ਵਿੱਚ ਨਾ ਹੋਵੇ।
ਕਿਸੇ ਹਾਲਤ ਵਿੱਚ ਟਰਾਂਸ ਫੈਟਸ ਜਾਂ ਹਾਈਡਰੋਜਨੇਟਿਡ ਵੈਜੀਟੇਬਲ ਆਇਲ ਉਹਦੇ ਵਿੱਚ ਨਹੀਂ ਹੋਣਾ ਚਾਹੀਦਾ।
ਪਰ ਸ਼ੂਗਰ ਵੀ ਦੱਸੋ ਨਾ ਜੀ, ਬਹੁਤ ਜ਼ਿਆਦਾ।
ਇਹ ਸਭ ਤੋਂ ਜ਼ਰੂਰੀ ਚੀਜ਼, ਪੰਜ ਗ੍ਰਾਮ ਤੋਂ ਘੱਟ ਸ਼ੂਗਰ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਪੰਦਰਾਂ ਤੋਂ ਤੀਹ ਗ੍ਰਾਮ ਪ੍ਰੋਟੀਨ ਜਿਹੜਾ ਤੁਸੀਂ ਇੱਕ ਵਾਰ ਦਾ ਲੈਣਾ ਉਹਦੇ ਵਿੱਚ ਹੋਣਾ ਚਾਹੀਦਾ।
ਸੋ ਇਹ ਯਾਨੀ ਅਸੀਂ ਪੂਰੀ ਡਿਟੇਲ ਦੱਸ ਦਿੱਤੀ ਜਿਹੜੀ ਤਰ੍ਹਾਂ ਦਾ ਪ੍ਰੋਟੀਨ ਸਪਲੀਮੈਂਟ ਤੁਸੀਂ ਲੈਣਾ ਹੈ, ਪਰ ਉਹਦੇ ਵਿੱਚ ਮੈਂ ਥੋੜਾ ਜਿਹਾ ਕੁਦਰਤੀ ਜੇ ਦੱਸ ਦਿਆਂ ਜੀ।
ਹਾਂ ਬਿਲਕੁਲ, ਉਹ ਉਹ ਸਭ ਤੋਂ ਜ਼ਰੂਰੀ ਹੈ। ਦੇਖੋ ਜੀ, ਫੂਡ ਸਪਲੀਮੈਂਟੇਸ਼ਨ ਤਾਂ ਹੋ ਗਿਆ ਐਕਸਟਰਾ, ਇਹ ਤਾਂ ਹੈ ਕਿਸੇ ਨੇ ਜਿਮ ਜਾਣਾ ਹੈ ਜਾਂ ਐਕਸਟਰਾ ਕਰਨਾ ਹੈ ਜਾਂ ਬਿਮਾਰੀ ਹੈ, ਉਹ ਬਰਨਸ ਹੋ ਗਏ ਜਾਂ ਕੋਈ ਡਿਜ਼ੀਜ਼ ਹੋ ਗਈ ਜਿਹਦੇ ਪ੍ਰੋਟੀਨ ਬਹੁਤ ਲਾਸ ਹੋ ਰਿਹਾ, ਉਹਦੇ ਵਿੱਚ ਜ਼ਰੂਰ ਪ੍ਰੋਟੀਨ ਸਪਲੀਮੈਂਟੇਸ਼ਨ ਦਾ ਰੋਲ ਹੈ।
ਲਓ ਜੀ ਇੱਕ ਲਓ ਜੀ, ਇੱਕ ਬੱਚੇ ਨੂੰ ਸਿਰਫ ਚਾਹੀਦੀ ਜੇ ਦਸ ਗ੍ਰਾਮ ਪ੍ਰਤੀ ਦਿਨ, ਪ੍ਰਤੀ ਦਿਨ, ਯਾਨੀ ਛੋਟੇ ਬੱਚੇ ਨੂੰ।
ਤੇ ਪਹਿਲਾਂ ਤੁਸੀਂ ਦੱਸੋ।
ਤੇ ਜਦੋਂ ਸਕੂਲ ਜਾਣਾ ਸ਼ੁਰੂ ਤੁਸੀਂ ਕਰੋਗੇ, ਉਦੋਂ ਉੱਨੀ ਤੋਂ ਪੈਂਤੀ ਗ੍ਰਾਮ ਯਾਨੀ ਬੱਚੇ ਨੂੰ ਪ੍ਰਤੀ ਦਿਨ। ਇਹ ਜਦੋਂ ਦੱਸਾਂਗੇ ਖੁਰਾਕ ਦੇ ਰਾਹੀਂ ਕਿੰਨੀ ਚਲੀ ਜਾਂਦੀ, ਤੁਸੀਂ ਅੰਦਾਜ਼ਾ ਲਾ ਲਓਗੇ ਕਿਤੇ ਵਾਧੂ ਤਾਂ ਨਹੀਂ ਜਾ ਰਹੀ। ਤੇ ਜੇ ਤੁਹਾਡਾ ਬੱਚਾ ਜਵਾਨੀ ਵੱਲ ਪੈਰ ਧਰ ਰਿਹਾ, ਟੀਨ ਏਜ ਹੈ, ਤਾਂ ਉਹਨੂੰ ਸਿਰਫ ਬਾਵਨ ਗ੍ਰਾਮਸ ਪਰ ਡੇ, ਯਾਨੀ ਸਾਰੇ ਦਿਨ ਚ ਬਵੰਜਾ ਗ੍ਰਾਮ ਤੋਂ ਉੱਪਰ ਪ੍ਰੋਟੀਨ ਨਹੀਂ ਦੇਣੀ। ਤੇ ਜੇ ਅਡਲਟ ਯਾਨੀ ਆਪਾਂ ਸਾਰੇ ਆ, ਤਾਂ ਛਪੰਜਾ ਗ੍ਰਾਮ ਪ੍ਰਤੀ ਦਿਨ, ਉਸ ਤੋਂ ਉੱਪਰ ਨਹੀਂ ਜਾਣੀ ਚਾਹੀਦੀ। ਪਰ ਖਾਸ ਤੌਰ ਤੇ ਜਿਹੜੀਆਂ ਗਰਭਵਤੀ ਔਰਤਾਂ ਨੇ ਜਾਂ ਦੁੱਧ ਪਿਆਉਂਦੀਆਂ ਮਾਵਾਂ ਨੇ, ਉਹਨਾਂ ਨੂੰ ਇਕਹੱਤਰ ਇਕਹੱਤਰ ਗ੍ਰਾਮਸ ਪ੍ਰਤੀ ਪ੍ਰਤੀ ਦਿਨ ਉਹ ਲੈ ਸਕਦੀਆਂ ਨੇ ਤੇ ਬਲਕਿ ਲੈਣਾ ਚਾਹੀਦਾ ਜੇ, ਕਿਉਂਕਿ ਅੱਗੋਂ ਬੱਚੇ ਦਾ ਵੀ ਦਿਮਾਗ ਬਣ ਰਿਹਾ ਜੇ, ਉਹਦਾ ਸਰੀਰ ਬਣ ਰਿਹਾ ਜੇ, ਸੋ ਉਹਦੀਆਂ ਵੀ ਲੋੜਾਂ ਬਹੁਤ ਨੇ, ਇਹ ਉਹਨਾਂ ਲਈ ਜ਼ਰੂਰੀ ਜੇ। ਤੇ ਉਹਦੇ ਵਿੱਚ ਮੈਂ ਇਹ ਜ਼ਰੂਰ
ਇਹ ਜ਼ਰੂਰ ਦੱਸੋ ਵੀ ਡਾਕਟਰ ਸ਼ਿੰਦਰ, ਇਹ ਗ੍ਰਾਮਾਂ ਦਾ ਤਾਂ ਦੱਸਤਾ, ਇਹ ਕਿਵੇਂ ਗ੍ਰਾਮ ਪੂਰੇ ਕਿੰਨੇ ਕਰਨੇ ਆ?
ਹਾਂ ਬਿਲਕੁਲ, ਦੇਖੋ ਜੀ, ਹੁਣ ਸਿੰਪਲ ਜੀ ਚੀਜ਼ ਦੱਸਦੀ ਹਾਂ ਕਿ ਜੇ ਤੁਸੀਂ ਮਿਸਾਲ ਵਜੋਂ ਇੱਕ
ਕੇਲਾ,
ਕੇਲ ਸ਼ੇਕ ਜਿਵੇਂ ਜਾਂ ਇੱਕ ਕੇਲੇ ਤੇ ਇੱਕ ਅੰਡਾ, ਮਤਲਬ ਇੱਕ ਕੇਲੇ 'ਚ ਕਿੰਨੀ ਕੁ ਤੁਹਾਨੂੰ ਚਲੀ ਜਾਏਗੀ, ਉਹ ਉੱਨੀ ਗ੍ਰਾਮ ਦੇ ਕਰੀਬ ਕਰੀਬ ਤੁਹਾਨੂੰ ਚਲੀ ਜਾਂਦੀ ਜੇ ਪ੍ਰੋਟੀਨ ਇੱਕ ਕੇਲੇ 'ਚ ਜਾਂ ਇੱਕ ਅੰਡੇ ਦੇ ਵਿੱਚ ਹੀ।
ਹੂੰ
ਹੁਣ ਇਹਦੇ ਵਿੱਚ ਜੇ ਤੁਸੀਂ ਕਿਤੇ ਉਹ ਬਣਾ ਲੈਂਦੇ ਹੋ ਜੀ ਕੋਈ ਸ਼ੇਕ, ਉਹ ਦੱਸਿਓ ਉਹਦੇ 'ਚ ਕੀ ਹੋ ਜਾਊਗਾ ਜੀ?
ਬਿਲਕੁਲ। ਵੀ ਸ਼ੇਕ ਨਹੀਂ, ਮਤਲਬ ਜੋ ਅਸੀਂ ਨਾਰਮਲ ਜੋ ਨਾਨ ਵੈਜ ਖਾਂਦੇ ਨੇ, ਵੀ ਤਿੰਨ ਆਉਂਸ ਚਿਕਨ ਬ੍ਰੈਸਟ ਹੋਏ, ਅੱਧਾ ਕੱਪ ਚੌਲ ਤੇ ਅੱਧਾ ਕੱਪ ਜੇ ਨਾਲ ਸਬਜ਼ੀਆਂ,
ਯਾਨੀ ਜੇ ਤੁਹਾਡੀ ਇੱਕ ਖੁਰਾਕ ਦੀ ਪਲੇਟ ਦੇ ਵਿੱਚ ਜੇ ਤੁਸੀਂ ਇੰਨਾ ਕੁ ਚਿਕਨ ਨਾਲ ਤੁਸੀਂ ਲੈ ਲਏ ਨੇ ਚੌਲ ਤੇ ਨਾਲ ਥੋੜੀ ਜੀ ਸਬਜ਼ੀ, ਤਾਂ ਕਿੰਨੀ ਗ੍ਰਾਮ ਪ੍ਰੋਟੀਨ?
ਪੱਚੀ ਗ੍ਰਾਮ ਪ੍ਰੋਟੀਨ ਚਲਾ ਜਾਣਾ ਇਹਦੇ ਵਿੱਚ, ਸਿਰਫ ਇੰਨੇ ਦੇ ਖੁਰਾਕ ਦੇ ਵਿੱਚ
ਸੋ ਚਲੋ ਜੀ, ਆਪਾਂ ਇੰਨੇ ਕੁ 'ਚ ਹੀ ਅਸੀਂ ਢੇਰ ਲਾ ਲਿਆ, ਪ੍ਰੋਟੀਨ ਅੰਦਰ ਲੰਘਾ ਲਈ ਜੇ। ਤੇ ਜੇ ਆਪਾਂ ਲੈਂਦੇ ਹਾਂ, ਜਿਵੇਂ ਮੈਂ ਕਿਹਾ ਸੀ ਬੰਦ ਮੁੱਠੀ ਕਾਜੂ ਬਦਾਮ, ਤੇ ਉਹ ਜੇ ਦਸ ਔਂਸ ਦੇ ਕਰੀਬ, ਖਿਮਾ ਕਰਿਓ, ਇੱਕ ਔਂਸ ਦੇ ਕਰੀਬ ਜਦੋਂ ਲੈਂਦੇ ਹਾਂ, ਜਾਂ ਉਹਦਾ ਸੱਤ ਕੁ ਗ੍ਰਾਮ ਸ਼ਾਇਦ ਉਹ ਬਣ, ਉਹਦੇ 'ਚ ਸੱਤ ਗ੍ਰਾਮ ਪ੍ਰੋਟੀਨ ਲੰਘ ਜਾਣੀ ਜੇ।
ਇੱਕ ਔਂਸ ਸੱਤ ਗ੍ਰਾਮ ਪ੍ਰੋਟੀਨ ਹੋ ਜਾਣਾ।
ਪਰ ਵੱਡੀ ਗੱਲ ਇਹ ਆ ਵੀ ਇੱਕ ਗਲਾਸ ਦੁੱਧ ਜਦੋਂ ਅਸੀਂ ਲੈ ਲੈਂਦੇ ਹਾਂ, ਉਹਨੇ 'ਚ ਹੀ ਅੱਠ ਗ੍ਰਾਮ ਪ੍ਰੋਟੀਨ ਅਸੀਂ ਅੰਦਰ ਲੰਘਾ ਜਾਂਦੇ ਹਾਂ। ਤੇ ਜੇ ਅਸੀਂ ਅੰਡਾ ਤੇ ਦੁੱਧ ਮਿਲਾ ਕੇ ਲੈ ਲੈਂਦੇ ਹਾਂ, ਤਾਂ ਉਹ ਸਮਝ ਲਓ ਕਿ ਅਠਾਈ ਗ੍ਰਾਮ ਪ੍ਰੋਟੀਨ ਉਹਦੇ ਵਿੱਚ ਚਲੀ ਗਈ। ਤੇ ਇਸੇ ਤਰ੍ਹਾਂ ਇੱਕ ਥੋੜਾ ਜਿਹਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਅੱਗੇ ਕਿ ਤੁਸੀਂ ਕੱਲੀ ਪ੍ਰੋਟੀਨ ਤੇ ਨਾ ਸੀਮਤ ਹੋਇਓ, ਤੁਸੀਂ ਆਪਣਾ ਘੱਟੋ ਘੱਟ ਨਾਲ ਸਬਜ਼ੀਆਂ ਜ਼ਰੂਰੀ ਜੇ, ਫਲ ਜ਼ਰੂਰੀ ਜੇ। ਥੋੜਾ ਜਿਹਾ ਅੱਗੋਂ ਹੁਣ ਸਮਝਾਓ ਜੀ ਕਿ ਆਪਾਂ ਵਾਧੂ ਪ੍ਰੋਟੀਨ ਜੇ ਜਾਂਦੀ ਜੇ ਤਾਂ ਉਹ ਕੀ ਕਹਿਰ ਢਾ ਸਕਦੀ ਜੇ।
ਵਾਧੂ ਵਾਧੂ ਪ੍ਰੋਟੀਨ ਬਿਲਕੁਲ ਅੱਜ ਹਾਂ ਬਿਲਕੁਲ
ਹੁਣ ਤੁਹਾਨੂੰ ਸਮਝਾ ਦਿੱਤਾ ਵੀ ਇੰਨੀ ਪ੍ਰੋਟੀਨ ਇੰਨੇ ਖਾਣੇ 'ਚ ਚਲੀ ਗਈ, ਪਰ ਹੁਣ ਜਦੋਂ ਵਾਧੂ ਜਾਂਦੀ ਜੇ, ਆਮ ਅਸੀਂ ਕੇਸ ਮੈਂ ਦੇਖਦੀ ਹਾਂ, ਅਸੀਂ ਬੱਚੇ ਦੇਖਦੇ ਹਾਂ ਟੀਨ ਏਜ ਦੇ, ਜਦੋਂ ਜਿੰਮ 'ਚ ਜਾਂਦੇ ਨੇ, ਉਹ ਛੇ ਛੇ ਅੱਠ ਅੱਠ ਚਮਚੇ ਚਮਚੇ ਪ੍ਰੋਟੀਨ ਪਾਊਡਰ 'ਚ, ਤੇ ਉਸ ਤੋਂ ਬਾਅਦ ਅੱਠ ਨਹੀਂ ਜੀ ਦਸ ਤੋਂ ਬਾਰਾਂ ਅੰਡੇ ਵੀ ਰੋਜ਼ ਖਾਂਦੇ ਨੇ।
ਬਿਲਕੁਲ ਅੱਠ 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 ਅੰਡੇ, ਬਿਲਕੁਲ।
ਤੇ ਕਿਵੇਂ ਜਦੋਂ ਆਉਂਦੇ ਨੇ ਟੈਸਟ ਕਰਾਈਦਾ, ਉਹਨਾਂ ਦੇ ਗੁਰਦੇ ਕਾਫੀ ਖਰਾਬ ਹੋ ਚੁੱਕੇ ਹੁੰਦੇ ਨੇ। ਸੋ ਥੋੜਾ ਜਿਹਾ ਦੱਸੋ ਉਹਦੇ ਬਾਰੇ।
ਬਿਲਕੁਲ, ਇਹ ਪ੍ਰੋਟੀਨ ਵਾਧੂ ਜਿੰਨਾ ਅਸੀਂ ਅਪਰ ਲਿਮਿਟ ਦੱਸਤੀ ਵੀ ਕਿਸੇ ਹਾਲਤ ਵਿੱਚ ਦੋ ਗ੍ਰਾਮ ਪਰ ਕੇਜੀ ਤੋਂ ਉੱਪਰ ਨਹੀਂ ਹੋਣਾ ਚਾਹੀਦਾ। ਸੋ ਓਵਰ ਐਂਬੀਸ਼ੀਅਸ ਕਈ ਵਾਰੀ ਵੀ ਛੇਤੀ ਛੇਤੀ ਡੋਲੇ ਬਣਾਉਣੇ ਆ ਤੇ ਜ਼ਿਆਦਾ ਪ੍ਰੋਟੀਨ ਖਾਂਦੇ ਨੇ, ਉਹਦੇ ਨਾਲ ਜਿੱਥੇ ਖਾਸ ਕਰ ਪ੍ਰੋਟੀਨ ਸਪਲੀਮੈਂਟ ਕਈਆਂ ਦੇ ਵਿੱਚ ਇੱਕ ਚੀਜ਼ ਹੁੰਦੀ ਹੈ, ਉਹਨੂੰ ਕ੍ਰੀਏਟਿਨ ਕਹਿੰਦੇ ਆ, ਉਹਦੇ ਨਾਲ ਗੁਰਦਿਆਂ ਦਾ ਨੁਕਸਾਨ ਹੋ ਸਕਦਾ ਹੈ, ਪਾਣੀ ਦੀ ਕਮੀ ਹੋ ਜਾਂਦੀ ਹੈ। ਪਰ ਖਾਸ ਗੱਲ ਜਿਹੜੀ ਹੈ ਕਿ ਜਿੱਥੇ ਭਾਰ ਘਟਾਉਣ ਲਈ ਪ੍ਰੋਟੀਨ ਲਿਆ ਜਾਏ, ਜੇ ਤੁਸੀਂ ਬਾਕੀ ਕੈਲੋਰੀਆਂ ਨਹੀਂ ਨਾ ਘਟਾਈਆਂ ਕਾਰਬੋਹਾਈਡਰੇਟ ਤੇ ਫੈਟ ਤੋਂ, ਤੇ ਭਾਰ ਵੱਧ ਜਾਣਾ ਹੈ, ਘਟ ਘਟਣਾ ਨਹੀਂ ਹੈ।
ਫਿਰ ਕਹਿੰਦੇ ਜਿੰਮ 'ਚ ਜਾਂਦੇ ਆ ਜੀ, ਭਾਰ ਘਟਦਾ ਹੀ ਨਹੀਂ, ਦੱਸੋ ਜੀ ਅਸੀਂ ਕੀ ਕਰੀਏ?
ਬਿਲਕੁਲ, ਉਧਰੋਂ ਕੈਲੋਰੀਆਂ ਵੀ ਘਟਾਉਣੀ ਪੈਣੀਆਂ, ਮਿੱਠਾ ਬੰਦ ਕਰਨਾ ਪੈਣਾ
ਹਾਂ ਬਿਲਕੁਲ, ਉਹ ਅਸੀਂ ਕਰਨਾ ਨਹੀਂ ਜੀ, ਅਸੀਂ ਪੰਜਾਬੀ ਹੁੰਦੇ ਆ।
ਤੇ ਮੂੰਹ ਦੇ ਵਿੱਚੋਂ ਬਦਬੂ ਆਣੀ। ਕੀਟੋਜੈਨਿਕ ਡਾਈਟ ਤੇ ਜਿਹੜੇ ਬੱਚੇ ਚਲੇ ਜਾਂਦੇ ਨੇ, ਜ਼ਿਆਦਾ ਪ੍ਰੋਟੀਨ, ਸਿਰਫ ਹੀ ਪ੍ਰੋਟੀਨ ਖਾਂਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ। ਤੇ ਉਹਦੇ ਬਾਰੇ ਤਾਂ ਅਸੀਂ ਇੱਕ ਸਪੈਸ਼ਲ ਪੂਰਾ ਟਾਕ ਕੀਤੀ ਹੈ ਕਿ
ਕਰ ਚੁੱਕੇ ਹੋਏ ਆ ਬਿਲਕੁਲ ਜੀ। ਉਹ ਟਾਕ ਤੁਸੀਂ ਸਿਰਫ ਤਾਂ ਦੇਖ ਸਕੋਗੇ ਜੇ ਸਬਸਕ੍ਰਾਈਬ ਕਰੋਗੇ। ਕਰਦਿਆ ਕਰੋ ਨਾ ਸਬਸਕ੍ਰਾਈਬ, ਨਾਲ ਸਾਨੂੰ ਵੀ ਹੱਲਾਸ਼ੇਰੀ ਮਿਲਦੀ ਜੇ ਸਾਡੇ ਨਾਲ ਹੋਰ ਜੁੜੇ ਨੇ।
ਦੇ ਨਾਲ ਦੀ ਨਾਲ ਸ਼ੂਗਰ ਦਾ ਖਤਰਾ, ਦਿਲ ਦੇ ਰੋਗਾਂ ਦਾ ਖਤਰਾ, ਮੈਟਾਬੋਲਿਕ ਸਿੰਡਰੋਮ ਦਾ ਖਤਰਾ ਤੇ ਫੈਟੀ ਲਿਵਰ ਡਿਜ਼ੀਜ਼ ਦਾ ਖਤਰਾ। ਸੋ ਇਹ ਸਾਰਾ ਕੁਝ ਖਤਰੇ ਨੇ ਜਿਹੜੇ ਵੱਧ ਜਾਂਦੇ ਨੇ। ਸੋ ਐਕਸੈਸਿਵ ਪ੍ਰੋਟੀਨ ਕਿਸੇ ਵੀ ਵੱਧ ਕਿਸੇ ਵੀ ਤਰੀਕੇ ਨਾਲ ਕਿਸੇ ਨੇ ਨਹੀਂ ਖਾਣੀ। ਖਾਸ ਕਰ ਇੱਕ ਗੱਲ ਮੈਂ ਕਰਦੇ ਹਾਂ ਕਿ ਕਈ ਵਾਰ ਨਾ ਸਾਡੇ ਕੋਲ ਗੁਰਦੇ ਦੇ ਮਰੀਜ਼ ਆਉਂਦੇ ਨੇ, ਜਿਹੜੇ ਖਾਸ ਕਰ ਉਹਨਾਂ ਨੂੰ ਐਂਡ ਸਟੇਜ ਤੇ ਡਾਇਲਿਸਿਸ ਤੇ ਹੁੰਦੇ ਨੇ, ਉਹ ਜ਼ਰੂਰ ਇਹ ਸਵਾਲ ਪੁੱਛਦੇ ਨੇ ਕਿ ਅਸੀਂ ਪ੍ਰੋਟੀਨ ਦਾ ਕੀ ਕਰੀਏ। ਸੋ ਜਿੰਨੀ ਮਿਨੀਮਲ ਰਿਕੁਆਇਰਮੈਂਟ ਹੈ ਜੀ ਪੁਆਇੰਟ ਅੱਠ ਗ੍ਰਾਮ ਪਰ ਕਿਲੋ, ਉਹ ਆਰਾਮ ਨਾਲ ਲੈ ਸਕਦੇ ਨੇ। ਪ੍ਰੀਕਾਸ਼ਨ ਸਿਰਫ ਇੰਨੀ ਕਿ ਨਮਕ ਦਾ ਖਿਆਲ ਰੱਖਣ ਤੇ ਵੈਜੀਟੇਬਲ ਸੋਰਸ ਪ੍ਰੋਟੀਨ ਦਾ ਲੈਣ, ਐਨੀਮਲ ਸੋਰਸ ਬਿਲਕੁਲ ਨਾ ਲੈਣ।
ਦੇਖੋ ਜੀ, ਮੈਨੂੰ ਤਾਂ ਹੁਣ ਅਹਿਮ ਚੀਜ਼ ਹੈ ਕਿ ਪੀਨਟ ਬਟਰ ਹਰ ਘਰ ਵਿੱਚ ਦਿਸਣ ਲੱਗ ਗਿਆ ਜੇ, ਉਹਦੇ ਬਾਰੇ ਜ਼ਰੂਰ ਦੱਸੋ। ਕੁਛ ਕਾਟੇਜ ਚੀਜ਼ ਬਹੁਤ ਜ਼ਿਆਦਾ, ਮੈਂ ਆਪ ਕੈਨੇਡਾ 'ਚ ਤੇ ਅਮਰੀਕਾ ਜਦੋਂ ਜਾਂਦੀ ਰਹੀ ਹਾਂ, ਮਿਲਦੀ ਹਾਂ ਬਹੁਤ ਸਾਰੇ ਐਨ ਆਰ ਆਈ ਵੀਰ ਭੈਣ, ਸੱਚਮੁੱਚ ਉਹਨਾਂ ਦਾ ਤਾਂ ਖੈਰ ਮੈਂ ਰਿਣੀ ਆ, ਇੰਨਾ ਪਿਆਰ ਕਰਦੇ ਨੇ। ਮੈਂ ਬੜੀ ਵਾਰ ਮੌਕਾ ਮਿਲਿਆ ਬਾਜ਼ਾਰ ਜਾਈਦਾ, ਪੂਰੀਆਂ ਭਰਿਆ ਪਿਆ ਹੁੰਦਾ ਜੀ ਉਹ ਸਾਰਾ ਸਟੋਰ, ਇੰਨੇ ਵੱਖੋ ਵੱਖਰੇ ਤਰ੍ਹਾਂ ਦੇ।
ਬਿਲਕੁਲ, ਕੋਈ ਚੈਡਰ ਚੈਡਰ ਚੀਜ਼ ਹੈ, ਕੋਈ ਕਾਟੇਜ ਚੀਜ਼ ਹੈ, ਕੋਈ ਹੋਰ ਚੀਜ਼ ਹੈ, ਬੜੇ ਸਾਰੇ ਚੀਜ਼ ਨੇ।
ਬਿਲਕੁਲ ਬਿਲਕੁਲ। ਤੇ ਉਹ ਹੁਣ ਸਾਡੇ ਬੱਚੇ ਜੀ ਕਿਹੜੀ ਜਾਂ ਸਾਡੇ ਨਾਲ ਦੇ ਸਾਥੀ ਕਿਹੜੀ ਕਿਸਮ ਵਧੀਆ ਗਿਣੀਏ, ਉਹ ਅਸਲ ਤਾਂ ਨੁਕਤਾ ਉੱਥੇ ਰਹਿ ਗਿਆ, ਅਖੀਰ ਵਿੱਚ ਤੁਸੀਂ ਸੰਭਾਲ ਕੇ ਰੱਖ ਲਿਆ।
ਦੇਖੋ ਜੀ, ਹਾਂ ਨਹੀਂ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਅਸੀਂ ਪ੍ਰੋਟੀਨ ਜਦੋਂ ਵੀ ਖਾਣੇ ਤੇ ਖਾਣਾ ਹੈ ਨਾ, ਇਹ ਹਮੇਸ਼ਾ ਇਹ ਰਿਕਮੈਂਡਡ ਹੈ ਕਿ ਸਭ ਤੋਂ ਪਹਿਲਾਂ ਨਾ ਪ੍ਰੋਟੀਨ ਖਾ ਲਓ, ਜੇ ਤੁਸੀਂ ਸਵੇਰੇ ਨਾਸ਼ਤਾ ਕਰ ਰਹੇ ਹੋ ਤੇ ਕਾਰਬੋਹਾਈਡਰੇਟ ਖਾਇਓ ਬਾਅਦ ਦੇ ਵਿੱਚ, ਉਹਦੇ ਦੋ ਫਾਇਦੇ ਨੇ। ਪ੍ਰੋਟੀਨ ਪਹਿਲਾਂ ਖਾਣ ਦੇ ਨਾਲ ਇੱਕ ਹਾਰਮੋਨ ਹੁੰਦਾ ਹੈ, ਉਹਨੂੰ ਕਹਿੰਦੇ ਨੇ ਵਾਈ ਵਾਈ ਹਾਰਮੋਨ ਤੇ ਗਰਲਿਨ ਹਾਰਮੋਨ, ਇਹ ਦੋਨੋਂ ਵੱਧ ਜਾਂਦੇ ਨੇ, ਉਹਦੇ ਨਾਲ ਭੁੱਖ ਛੇਤੀ ਸ਼ਾਂਤ ਹੋ ਜਾਂਦੀ ਹੈ ਤੇ ਜ਼ਿਆਦਾ ਦੇਰ ਖਾਣਾ ਨਹੀਂ ਪੈਂਦਾ, ਤੇ ਜੇ ਕਾਰਬੋਹਾਈਡਰੇਟ ਕਰਕੇ ਜਿਹੜੀ ਸ਼ੂਗਰ ਵਧ ਰਹੀ ਹੈ ਨਾ, ਉਹ ਵੀ ਕੰਟਰੋਲ ਹੋ ਜਾਂਦੀ ਹੈ। ਸੋ ਪਹਿਲਾਂ ਖਾਓ ਜੀ ਪ੍ਰੋਟੀਨ ਤੇ ਫੇਰ ਖਾਓ ਬਾਕੀ ਦਾ ਖਾਣਾ।
ਤੇ ਤਾਂ ਬਹੁਤ ਹੀ ਕਮਾਲ ਦਾ ਨੁਕਤਾ ਦੱਸਿਆ ਜੇ ਗੁਰਪਾਲ, ਕਿ ਹੁਣ ਮੈਨੂੰ ਸਮਝ ਆਈ ਕਿ ਮੈਂ ਤਾਂ ਪਹਿਲਾਂ ਜਦੋਂ ਕਿਤੇ ਮਿਲ ਜਾਏ ਨਾ ਆਲੂ ਦੀ ਪਰੌਂਠੀ ਤਾਂ ਹੁੰਦਾ ਪਹਿਲਾਂ ਥੋੜੇ ਜਿਹੇ ਦੋ ਗਰਾਈਆਂ ਇਹ ਖਾ ਲਈਏ। ਹੁਣ ਪਤਾ ਲੱਗਿਆ ਕਿ ਤੁਸੀਂ ਪਹਿਲਾਂ ਕਿਉਂ ਪ੍ਰੋਟੀਨ ਵੱਲ ਜਾਂਦੇ ਹੋ ਤੇ ਫੇਰ ਉੱਧਰ ਜਾਂਦੇ ਹੋ। ਚਲੋ ਚੰਗਾ ਹੋਇਆ ਜੀ, ਬਿਲਕੁਲ ਅੱਗੋਂ ਜਾਰੀ ਰੱਖੋ। ਮੈਨੂੰ ਤਾਂ ਨੈਚੁਰਲ ਸੋਰਸਿਸ ਜ਼ਰੂਰ ਦੱਸ ਦੇਣਾ ਤੇ ਇਹ ਵੀ ਦੱਸ ਦੇਣਾ ਕਿਹੜੀ ਸਭ ਤੋਂ ਵਧੀਆ ਜੇ। ਅਸਲ ਵਿੱਚ ਤਾਂ ਉੱਥੇ ਹੀ ਨੁਕਤਾ ਆਣਾ ਜੇ, ਪਰ ਦੱਸੋ।
ਇੱਕ ਜੀ ਦੇਖੋ, ਜੇ ਭੁੱਖ ਲੱਗਦੀ ਹੈ ਨਾ, ਉਦੋਂ ਅਸੀਂ ਸਨੈਕਿੰਗ ਕਰ ਲੈਂਦੇ ਹਾਂ। ਸੋ ਸਿੰਪਲ ਅੱਜਕੱਲ ਬਾਜ਼ਾਰ ਦੇ ਵਿੱਚ ਜਿਵੇਂ ਟੋਰਟੀਲਾ ਚਿਪਸ ਅੱਜਕੱਲ ਫੈਸ਼ਨ ਹੈ, ਤੇ ਇੱਕ ਟੋਰਟੀਲਾ ਚਿਪਸ ਦੇ ਵਿੱਚ ਇੱਕ ਸੌ ਬਿਆਲੀ ਕਲੋਰੀਆਂ ਨੇ ਤੇ ਸਿਰਫ ਦੋ ਗ੍ਰਾਮ ਪ੍ਰੋਟੀਨ ਹੈ। ਤੇ ਉਹਦੀ ਉਹਨੂੰ ਰਿਪਲੇਸ ਕਿਹਦੇ ਨਾਲ ਕਰੋ? ਚੈਡਰ ਚੀਜ਼ ਦੇ ਨਾਲ। ਦਸ ਆਉਂਸ ਚੈਡਰ ਚੀਜ਼ ਲੈਂਦੇ ਹੋ ਤਾਂ ਪ੍ਰੋਟੀਨ ਵੱਧ ਜਾਂਦਾ ਜੀ ਸੱਤ ਗ੍ਰਾਮ, ਤੇ ਉਹਦੇ ਵਿੱਚ ਸੌ ਕੈਲੋਰੀਆਂ ਰਹਿ ਜਾਂਦੀਆਂ ਸਿਰਫ, ਤੇ ਕੈਲਸ਼ੀਅਮ ਹੋ ਜਾਂਦਾ ਜੀ ਛੇ ਗੁਣਾ ਵੱਧ। ਸੋ ਚੈਡਰ ਚੀਜ਼ ਤੇ ਤੁਸੀਂ ਕਰੋ। ਸਵੇਰੇ ਤੁਸੀਂ ਓਟਮੀਲ ਲੈਣੇ ਨੇ, ਉਹਨੂੰ ਜੀ ਕੋਸ਼ਿਸ਼ ਜੇ ਤੁਸੀਂ ਲੈਂਦੇ ਹੋ ਤਾਂ ਰਿਪਲੇਸ ਕਰੋ ਦੋ ਹਾਰਡ ਬੋਇਲਡ ਜਾਂ ਤਿੰਨ ਐਗਸ ਦੇ ਨਾਲ, ਉਹ ਰਿਪਲੇਸ ਕਰੋ, ਓਨਾ ਹੀ ਤੁਹਾਡਾ ਵਧੀਆ ਹੋ ਜਾਣਾ। ਹਾਈ ਕੁਆਲਿਟੀ ਪ੍ਰੋਟੀਨ ਹਰ ਖਾਣੇ ਦੇ ਵਿੱਚ ਖਾਓ। ਪੀਨਟ ਬਟਰ ਦੀ ਤੁਸੀਂ ਗੱਲ ਕੀਤੀ, ਪੀਨਟ ਬਟਰ ਬੜਾ ਵਧੀਆ ਸੋਰਸ ਹੈ ਪ੍ਰੋਟੀਨ ਦਾ। ਦੋ ਟੇਬਲ ਸਪੂਨ ਜਿਹੜਾ ਪੀਨਟ ਬਟਰ ਅਸੀਂ ਬ੍ਰੈਡ ਤੇ ਲਗਾ ਕੇ ਜਾਂ ਪਰੌਂਠੀ ਜਾਂ ਕਿਸੇ ਨਾਲ ਖਾਇਆ, ਉਹਦੇ ਵਿੱਚ ਸੱਤ ਗ੍ਰਾਮ ਪ੍ਰੋਟੀਨ ਆ ਜਾਂਦਾ ਹੈ।
ਦੇਖੋ ਜੀ, ਪਰ ਉਹਦੇ ਬਹੁਤ ਸਾਰੇ ਅਸੀਂ ਆਮ ਹੀ ਸੁਣਦੇ ਹਾਂ ਕਿ ਉਹਦੇ ਨੁਕਸਾਨ ਵੀ ਤਗੜੇ ਨੇ। ਜਿਨ੍ਹਾਂ ਨੂੰ ਪੀਨਟ ਅਲਰਜੀ ਹੋਏ ਉਹ ਬਿਲਕੁਲ ਨੇੜੇ ਤੇੜੇ ਨਾ ਫਟਕਣ। ਤੇ ਇਹਦੇ ਨਾਲ ਬਹੁਤ ਸਾਰੇ ਪੀਨਟ ਬਟਰਸ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਵਾਧੂ ਥਿੰਦਾ, ਨਮਕ ਵਾਧੂ, ਤੇ ਕਈਆਂ 'ਚ ਤਾਂ ਮਿੱਠਾ ਤੱਕ ਹੁਣ ਪਾਇਆ ਜਾਣ ਲੱਗ ਗਿਆ। ਕਿਰਪਾ ਕਰਕੇ ਉਹ ਕੰਟੈਂਟਸ ਬਾਹਰ ਜ਼ਰੂਰ ਪੜ੍ਹ ਲਿਓ ਤੇ ਇਹਨੂੰ ਇੱਕ ਰੂਟੀਨ ਵਜੋਂ ਨਾ ਵਰਤਿਓ ਕਿ ਇੱਕ ਪ੍ਰੋਟੀਨ ਸਪਲੀਮੈਂਟ ਦਾ ਸੋਰਸ ਬਣਾ ਲੈਣਾ, ਉਹ ਨਾ ਕਰਿਓ। ਹੋਰ ਕੁਦਰਤੀ ਚੀਜ਼ਾਂ ਵੱਲ ਨੂੰ ਆਪਾਂ ਜ਼ਿਆਦਾ ਧਿਆਨ ਦਈਏ। ਉਸੇ ਵੱਲ ਮੈਂ ਚਾਹਾਂਗੀ ਕਿ ਜਿਹੜੇ ਸਾਡੇ ਵੈਜੀਟੇਰੀਅਨ ਸੁਣਨ ਵਾਲੇ ਨੇ ਉਹ ਕਿਸ ਤਰ੍ਹਾਂ ਆਪਣੀ ਪ੍ਰੋਟੀਨ ਪੂਰੀ ਕਰਨ, ਤੇ ਜਿਹੜੇ ਨਾਨ ਵੈਜ ਨੇ ਉਹਨਾਂ ਲਈ।
ਇੱਕ ਕੱਪ ਕਾਟੇਜ ਚੀਜ਼ ਜਾਂ ਜਿਹੜਾ ਘਰ ਦਾ ਬਣਾਇਆ ਪਨੀਰ, ਜੋ ਅਸੀਂ ਪਨੀਰ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਤੇਈ ਗ੍ਰਾਮ ਪ੍ਰੋਟੀਨ ਹੈ।
ਓਏ ਸ਼ਾਬਾਸ਼,
ਤੋਂ ਬਹੁਤ ਵਧੀਆ ਪ੍ਰੋਟੀਨ ਹੈ ਉਹਦੇ ਚ।
ਤੇ ਸੋਇਆਬੀਨਸ ਹੋ ਗਏ, ਤੇ ਫਿਰ ਰਾਜਮਾ ਹੋ ਗਏ, ਛੋਲੇ ਹੋ ਗਏ।
ਸੋਇਆਬੀਨ ਬਾਰੇ ਆਪਾਂ ਬਹੁਤ ਵਾਰ ਕਹਿ ਦਿੱਤਾ ਜੀ, ਉਹਦੇ ਤੁਸੀਂ ਦੇਖਿਓ ਉਹਦੇ ਚ ਕਮ ਕਿਆ ਕਮਾਲ ਦਾ ਕ੍ਰਿਸ਼ਮਾ ਕੁਦਰਤ ਨੇ ਭਰਿਆ ਪਿਆ, ਉਹ ਜ਼ਰੂਰ ਤੁਸੀਂ ਅਲੱਗ ਪ੍ਰੋਗਰਾਮ 'ਚ। ਪਰ ਮੈਨੂੰ ਦੱਸਿਓ ਜੀ, ਹਰੀਆਂ ਫਲੀਆਂ ਦੀ ਵੀ ਤੁਸੀਂ ਗੱਲ ਕੀਤੀ, ਥੋੜਾ ਜਿਹਾ।
ਰਾਜਮਾ ਸੌ ਗ੍ਰਾਮ ਦੇਖੋ ਜੇ ਖਾਣੇ ਆ ਨਾ, ਪੱਚੀ ਗ੍ਰਾਮ ਪ੍ਰੋਟੀਨ ਹੋ ਜਾਣੇ। ਸੋ ਇਹ ਨਾ ਸੋਚਿਓ ਕਿ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਨੂੰ ਪ੍ਰੋਟੀਨ ਦੀ ਕੋਈ ਕਮੀ ਹੈ, ਕੋਈ ਕਮੀ ਨਹੀਂ ਹੈ। ਵੈਜੀਟੇਰੀਅਨ ਸੋਰਸ ਵੀ ਪ੍ਰੋਟੀਨ ਬੜਾ ਵਧੀਆ ਹੈ, ਹਾਈ ਕੁਆਲਿਟੀ ਪ੍ਰੋਟੀਨ ਹੈ। ਇਸੇ ਤਰੀਕੇ ਨਾਲ ਜੋ ਆਂਡੇ ਖਾਂਦੇ ਨੇ ਉਹਨਾਂ ਲਈ ਬਹੁਤ ਵਧੀਆ ਹੈ, ਤੇ ਜੋ ਨਾਨ ਵੈਜ ਖਾਂਦੇ ਨੇ ਉਹਨਾਂ ਲਈ ਬਹੁਤ ਵਧੀਆ।
ਸੋ ਯਾਨੀ ਤੁਸੀਂ ਦੋਨਾਂ ਨੂੰ ਖੁਸ਼ ਕਰ ਦਿੱਤਾ ਜੇ। ਸੋ ਜਿਹੜੇ ਵੈਜੀਟੇਰੀਅਨ ਨੇ ਉਹ ਵੀ ਖੁਸ਼ ਅੱਜ ਪ੍ਰੋਟੀਨ ਪੂਰੀ, ਨਾਨ ਵੈਜੀਟੇਰੀਅਨ ਵੀ ਜਿਹੜੇ ਉਹ ਖੁਸ਼ ਨੇ ਕਿ ਪ੍ਰੋਟੀਨ ਪੂਰੀ। ਸਿਰਫ ਸਾਡਾ ਮਕਸਦ ਸੀ ਕਿ ਸਾਡੇ ਬੱਚੇ ਨੌਜਵਾਨ ਜੋ ਜਿਮ ਵਿੱਚ ਜਾਂਦੇ ਕਈ ਵਾਰ ਲੋੜੋਂ ਵੱਧ ਪ੍ਰੋਟੀਨ ਲੈ ਕੇ ਆਪਣਾ ਨੁਕਸਾਨ ਕਰਵਾ ਲੈਂਦੇ ਨੇ, ਉਮਰ ਛੋਟੀ ਤੱਕ ਕਰ ਲੈਂਦੇ ਨੇ, ਤੇ ਉਹ ਬਿਮਾਰੀਆਂ ਦੇ ਨਾਲ ਗ੍ਰਸਤ ਨਾ ਹੋਣ ਤੇ ਕਿਵੇਂ ਅਸੀਂ ਆਪਣਾ ਭਾਰ ਕਾਬੂ ਵਿੱਚ ਰੱਖਦਿਆਂ ਹੋਇਆਂ ਸਿਹਤਮੰਦ ਖੁਰਾਕ ਲੈ ਸਕੀਏ। ਇੱਕੋ ਹੀ ਸਾਡੀ ਇਹੋ ਹਮੇਸ਼ਾ ਹੀ ਅਰਦਾਸ ਹੁੰਦੀ ਜੇ ਸਾਰਿਆਂ ਲਈ ਕਿ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਤੁਹਾਡੇ ਘਰਾਂ ਵਿੱਚ ਖੁਸ਼ੀਆਂ ਖੇੜੇ ਇਸੇ ਤਰ੍ਹਾਂ ਹੀ ਬਣੇ ਰਹਿਣ। ਤੇ ਇੱਕ ਸ਼ਿਕਾਇਤ ਆਈ ਸੀ ਕਿ ਤੁਸੀਂ ਆਪੋ ਵਿੱਚ ਬਹੁਤ ਵੇਖਦੇ ਹੋ। ਹੁਣ ਦੱਸੋ ਜੀ ਕੀ ਕਰੀਏ, ਅਸੀਂ ਕੋਈ ਐਕਸਪੀਰੀਅੰਸਡ ਤਾਂ ਹੈ ਨਹੀਂ ਕਿ ਨਵੀਂ ਜੀ ਸਾਡੀ YouTube channel ਵਿਚਾਰੀ ਅਜੇ ਸੁੱਖ ਨਾਲ ਤੀਸਰਾ ਹਫਤਾ ਚੱਲਦਾ ਪਿਆ ਜੇ, ਸਾਨੂੰ ਤਾਂ ਅਜੇ
ਸਾਰੀ ਜ਼ਿੰਦਗੀ ਜੀ ਇਕੱਠੇ ਹੀ ਰਹੇ ਆ, ਤੇ ਮੈਂ ਤਾਂ ਇਹਨਾਂ ਨਾਲ ਹੀ ਚਾਹ ਕੌਫੀਆਂ ਪੀਤੀਆਂ ਤੇ
ਸੋ ਅਸੀਂ ਵੇਖਦੇ ਹੀ ਇੱਕ ਦੂਜੇ ਨੂੰ ਆ, ਸਾਨੂੰ ਖੁਸ਼ੀ ਉਸੇ ਚੋਂ ਮਿਲਦੀ ਜੇ। ਇਸੇ ਲਈ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਪੋ ਵਿੱਚ ਦੇਖ ਲੈਂਦੇ ਆ ਜੀ, ਸਾਨੂੰ ਬਹੁਤ ਆਨੰਦ ਆਉਂਦਾ, ਪਰ ਤੁਹਾਡੇ ਨਾਲ ਵੀ ਸਾਂਝ ਗੰਢਦੇ ਰਹਿੰਦੇ ਆ। ਸੋ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਲੈਂਦੇ ਆ ਜੀ ਤੁਹਾਡੇ ਤੋਂ ਅਲਵਿਦਾ। ਤੁਸੀਂ ਕਿਹਾ ਸੀ ਇਹ ਵੀ ਨਾ ਸ਼ਬਦ ਵਰਤਿਆ ਕਰੋ, ਪਰ ਅਗਲੀ ਵਾਰ ਮਿਲਣ ਦਾ ਵਾਅਦਾ ਵੀ ਤਾਂ ਕਰ ਰਹੇ ਆ ਨਾ, ਇੱਕ ਨਵੀਂ ਹੋਰ ਖੋਜ ਨਾਲ, ਤੇ ਨਵੀਂ ਇੱਕ ਅਜਿਹੀ ਕਮਾਲ ਦੀ ਖੋਜ ਹੋਏਗੀ, ਤੁਸੀਂ ਵੀ ਹੈਰਾਨ ਹੀ ਰਹਿ ਜਾਓਗੇ। ਇਹਦੇ ਤੇ ਵੀ ਕੋਈ ਹੈਲਥ ਪ੍ਰੋਗਰਾਮ ਕੀਤਾ ਜਾ ਸਕਦਾ, ਪਰ ਫਿਰ ਅਸਰ ਤਾਂ ਹੀ ਹੁੰਦਾ ਜੇ ਜਦੋਂ ਸ਼ੇਅਰ ਕਰ ਦਿੱਤਾ ਜਾਏ। ਬਹੁਤ ਧੰਨਵਾਦ।